ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ ਸਾਡੇ YouTube channel ਅੱਤ ਕਬੱਡੀ ਦੇ ਵਿੱਚ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਟੌਪ ਦੇ ਕਬੱਡੀ ਖਿਡਾਰੀ Preet ladhu ਬਾਰੇ, ਜੋ ਕਿ ਜਾਫੀ ਨੇ। ਇਹਨਾਂ ਨੇ ਅਜਿਹਾ ਕੋਈ ਰੇਡਰ ਨਹੀਂ ਛੱਡਿਆ ਜਿਸ ਨੂੰ ਕਿ ਇਹਨਾਂ ਨੇ ਜੱਫਾ ਨਾ ਲਾਇਆ ਹੋਵੇ। ਦੁਨੀਆ ਇਹਨਾਂ ਦੀ ਖੇਡ ਦੀ ਦੀਵਾਨੀ ਹੈ। ਇਹਨਾਂ ਦੇ ਇੰਸਟਾਗ੍ਰਾਮ ਅਕਾਊਂਟ ਉੱਤੇ ਹੁਣ ਤੱਕ ਇੱਕ ਲੱਖ ਅਠਾਈ ਹਜ਼ਾਰ ਤੋਂ ਵੀ ਵੱਧ ਫੋਲੋਅਰਸ ਹੋ ਚੁੱਕੇ ਨੇ। ਅੱਜ ਦੀ ਇਸ ਵੀਡੀਓ ਵਿੱਚ ਆਪਾਂ Preet ladhu ਦੇ ਪਰਿਵਾਰ ਬਾਰੇ, ਇਹਨਾਂ ਦੀ ਕਬੱਡੀ ਗੇਮ ਬਾਰੇ, ਇਹਨਾਂ ਦੀ ਡਾਈਟ ਤੇ ਮਿਹਨਤ ਬਾਰੇ, Gopi Frandipuria ਨਾਲ ਇਹਨਾਂ ਦੀ ਲੜਾਈ ਦੇ ਕਾਰਨ ਬਾਰੇ ਵੀ ਗੱਲਬਾਤ ਕਰਾਂਗੇ। ਸੋ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰਨ ਦੇ ਨਾਲ ਨਾਲ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਕਰਦੇ ਹਾਂ ਵੀਡੀਓ ਸ਼ੁਰੂ। ਸੋ ਸਭ ਤੋਂ ਪਹਿਲਾਂ Preet ladhu ਦਾ ਜਨਮ ਸੰਨ ਉੱਨੀ ਸੌ ਨੜਿਨਵੇਂ ਨੂੰ ਜ਼ਿਲ੍ਹਾ ਤਰਨਤਾਰਨ ਸਾਹਿਬ ਦੇ ਪਿੰਡ ਭਾਈ ਲੱਧੂ ਵਿੱਚ ਹੋਇਆ। ਇਹਨਾਂ ਨੇ ਆਪਣੇ ਨਾਂ ਦੇ ਪਿੱਛੇ ਆਪਣੇ ਪਿੰਡ ਦਾ ਨਾਂ ਲਾ ਕੇ ਦੇਸ਼ਾਂ ਵਿਦੇਸ਼ਾਂ ਵਿੱਚ ਆਪਣੇ ਪਿੰਡ ਦਾ ਨਾਂ ਰੌਸ਼ਨ ਕੀਤਾ। ਇਹਨਾਂ ਦੇ ਪਿਤਾ ਦਾ ਨਾਂ ਸਰਦਾਰ ਭਾਗ ਸਿੰਘ ਸੀ, ਜੋ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਰਹੇ। ਸਾਲ ਦੋ ਹਜ਼ਾਰ ਵੀਹ ਵਿੱਚ ਇਹਨਾਂ ਦੇ ਪਿਤਾ ਜੀ ਦੀ ਮੌਤ ਹੋ ਗਈ ਸੀ। ਪਿਤਾ ਨਾਲ ਪ੍ਰੀਤ ਦਾ ਬਹੁਤ ਪਿਆਰ ਸੀ। ਇਹਨਾਂ ਦੇ ਪਿਤਾ ਨੂੰ ਵੀ ਕਬੱਡੀ ਨਾਲ ਕਾਫੀ ਪਿਆਰ ਸੀ। ਇਹਨਾਂ ਦੇ ਪਿਤਾ ਸਰਦਾਰ ਭਾਗ ਸਿੰਘ ਕਬੱਡੀ ਵੀ ਖੇਡਦੇ ਰਹੇ। ਜਦੋਂ Preet ladhu ਛੋਟਾ ਸੀ ਤਾਂ ਉਸਦਾ ਬਾਪੂ ਉਸਦੀ ਉਂਗਲ ਫੜ ਕੇ ਉਸਨੂੰ ਮੇਲਿਆਂ ਦੇ ਵਿੱਚ ਘੁਮਾਉਂਦਾ ਤੇ ਨਾਲ ਹੀ ਉਸਨੂੰ ਕਬੱਡੀ ਦੇ ਟੂਰਨਾਮੈਂਟ ਦਿਖਾਉਂਦਾ। ਸੋ ਐਦਾਂ ਛੋਟੇ ਹੁੰਦਿਆਂ ਤੋਂ ਹੀ ਕਬੱਡੀ ਦੇਖਦੇ ਦੇਖਦੇ ਪ੍ਰੀਤ ਨੂੰ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ। ਜੇ ਪ੍ਰੀਤ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਪ੍ਰੀਤ ਦੇ ਪਰਿਵਾਰ ਦੇ ਵਿੱਚ ਇਹਨਾਂ ਦੀ ਮਾਤਾ ਤੇ ਦੋ ਭੈਣਾਂ ਨੇ। ਪ੍ਰੀਤ ਦੋ ਭੈਣਾਂ ਦਾ ਇੱਕੋ ਇੱਕ ਭਰਾ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰੀਤ ਦਾ ਪਰਿਵਾਰਕ ਕਿੱਤਾ ਖੇਤੀਬਾੜੀ ਹੀ ਹੈ। ਇਹਨਾਂ ਨੂੰ ਤਿੰਨ ਕੁ ਕਿੱਲੇ ਆਉਂਦੇ ਨੇ, ਮਤਲਬ ਇਹ ਮਿਡਲ ਕਲਾਸ ਫੈਮਿਲੀ ਨੂੰ ਬਿਲੋਂਗ ਕਰਦੇ ਨੇ। ਹੁਣ ਜੇ ਗੱਲ ਕਰੀਏ ਇਹਨਾਂ ਦੀ ਸਟੱਡੀ ਦੀ ਤਾਂ ਇਹਨਾਂ ਨੇ ਬਾਰ੍ਹਵੀਂ ਤੱਕ ਪੜ੍ਹਾਈ ਕੀਤੀ, ਜਿਸ ਤੋਂ ਬਾਅਦ ਘਰਦਿਆਂ ਨੇ ਇਹਨਾਂ ਨੂੰ ਕਬੱਡੀ ਖੇਡਣ ਤੋਂ ਕਦੇ ਨਹੀਂ ਰੋਕਿਆ, ਉਹਨਾਂ ਦੀ ਪੂਰੀ ਸਪੋਰਟ ਕੀਤੀ। ਪਰ ਨਾਲ ਹੀ ਉਹ ਪ੍ਰੀਤ ਨੂੰ ਫੌਜ ਜਾਂ ਪੁਲਿਸ 'ਚ ਭਰਤੀ ਹੋਣ 'ਤੇ ਵੀ ਜ਼ੋਰ ਪਾਉਂਦੇ ਰਹੇ, ਕਿਉਂਕਿ ਪ੍ਰੀਤ ਉੱਚੇ ਲੰਬੇ ਸਰੀਰ ਦਾ ਮਾਲਕ ਹੈ। ਪਰ ਪ੍ਰੀਤ ਨੂੰ ਕਬੱਡੀ ਖੇਡਣ ਦਾ ਸ਼ੌਂਕ ਸੀ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰੀਤ ਆਪਣੇ ਸਕੂਲ ਵਿੱਚ ਪੰਜਵੀਂ ਕਲਾਸ ਤੋਂ ਲੈ ਕੇ ਅੱਠਵੀਂ ਕਲਾਸ ਤੱਕ ਫੁੱਟਬਾਲ ਦੀ ਟੀਮ ਦਾ ਕਪਤਾਨ ਵੀ ਰਿਹਾ, ਪਰ ਉਸ ਤੋਂ ਬਾਅਦ ਪ੍ਰੀਤ ਕਬੱਡੀ ਦੇ ਵਿੱਚ ਹੀ ਕੁਝ ਕਰਨਾ ਚਾਹੁੰਦਾ ਸੀ। ਇਸੇ ਕਰਕੇ ਉਹਨਾਂ ਨੇ ਸਾਲ ਦੋ ਹਜ਼ਾਰ ਅਠਾਰਾਂ ਦੇ ਮਾਰਚ ਮਹੀਨੇ ਸੰਤ ਬਾਬਾ ਅਵਤਾਰ ਸਿੰਘ ਘਰਿਆਲੇ ਵਾਲੇ ਵੱਲੋਂ ਕਬੱਡੀ ਖੇਡਣ ਦਾ ਥਾਪੜਾ ਲਿਆ ਤੇ ਘਰਿਆਲੇ ਉਹਨਾਂ ਨੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਸਾਲ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਨੇ ਬਾਬਾ ਫਤਿਹ ਸਿੰਘ ਸਪੋਰਟਸ ਕਲੱਬ ਵਲਟੋਹਾ ਤੋਂ ਆਪਣੀ ਜ਼ਿੰਦਗੀ ਦਾ ਪਹਿਲਾ ਬੈਸਟ ਖਿਤਾਬ ਜਿੱਤਿਆ। ਵਲਟੋਹਾ ਦੇ ਟੂਰਨਾਮੈਂਟ 'ਚ ਉਹ ਪਹਿਲੀ ਵਾਰ ਬੈਸਟ ਜਾਫੀ ਨਿਕਲੇ ਤੇ ਉਹਨਾਂ ਨੂੰ ਇੱਕ ਛੋਟੀ ਜਿਹੀ ਟਰੋਫੀ ਨਾਲ ਸਨਮਾਨਿਤ ਕੀਤਾ ਗਿਆ, ਜੋ ਕਿ ਉਸ ਟਾਈਮ ਉਹਨਾਂ ਲਈ ਬਹੁਤ ਵੱਡੀ ਸੀ। ਅੱਜ ਵੀ ਪ੍ਰੀਤ ਨੇ ਉਹ ਟਰੋਫੀ ਸਾਂਭ ਕੇ ਰੱਖੀ ਹੋਈ ਹੈ। ਹਾਲਾਂਕਿ ਅੱਜ ਦੇ ਟਾਈਮ ਦੇ ਵਿੱਚ ਪ੍ਰੀਤ ਜਿੱਤੀਆਂ ਹੋਈਆਂ ਟਰੋਫੀਆਂ ਕਈ ਵਾਰ ਘਰੇ ਲੈ ਕੇ ਹੀ ਨਹੀਂ ਆਉਂਦਾ, ਸਗੋਂ ਉਹਨਾਂ ਨਾਲ ਦੇ ਖਿਡਾਰੀਆਂ ਨੂੰ ਦੇ ਦਿੰਦਾ ਹੈ ਜਿਨ੍ਹਾਂ ਨੂੰ ਅੱਜ ਤੱਕ ਕੋਈ ਟਰੋਫੀ ਨਹੀਂ ਮਿਲੀ। ਸੋ ਇੱਦਾਂ ਕਰਦੇ ਕਰਾਂਦੇ ਛੱਬੀ ਮਾਰਚ ਸਾਲ ਦੋ ਹਜ਼ਾਰ ਉੱਨੀ ਨੂੰ ਪਿੰਡ ਠੱਠੇ 'ਚ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ, ਜਿੱਥੇ Gopi Frandipuria ਨੇ Preet ladhu ਨੂੰ ਦੂਰੋਂ ਬੁਲਾਇਆ। ਜਦੋਂ ਗੋਪੀ ਨੇ ਪ੍ਰੀਤ ਨਾਲ ਹੱਥ ਮਿਲਾਇਆ ਤਾਂ ਗੋਪੀ ਨੇ ਉਹਨਾਂ ਦੇ ਹੱਥ ਦੀ ਤਾਰੀਫ ਕਰਦਿਆਂ ਕਿਹਾ ਕਿ ਤੇਰੇ ਤਾਂ ਗੁਰੂਆ ਹੱਥ ਹੀ ਬੜੇ ਵੱਡੇ ਨੇ। ਗੋਪੀ ਨੇ ਪ੍ਰੀਤ ਨੂੰ ਪੁੱਛਿਆ ਕਿ ਕਿਹੜੀ ਟੀਮ ਨਾਲ ਖੇਡਦਾ ਹੈ? ਪ੍ਰੀਤ ਨੇ ਕਿਹਾ ਕਿ ਮੇਰੀ ਕੋਈ ਪੱਕੀ ਟੀਮ ਨਹੀਂ। ਉਦੋਂ ਗੋਪੀ ਨੇ ਫਿਰ ਪ੍ਰੀਤ ਲੱਧੂ ਨੂੰ ਪੱਕੇ ਹੀ ਆਪਣੀ ਟੀਮ 'ਚ ਰੱਖ ਲਿਆ। ਉਸ ਤੋਂ ਬਾਅਦ ਪ੍ਰੀਤ ਉਹਨਾਂ ਸਾਰੇ ਖਿਡਾਰੀਆਂ ਨਾਲ ਖੇਡਿਆ ਜੋ ਕਿ ਉਹਨਾਂ ਨੇ ਬਚਪਨ 'ਚ ਆਪਣੇ ਬਾਪੂ ਦੀ ਉਂਗਲ ਫੜ ਕੇ ਮੇਲਿਆਂ 'ਚ ਹੁੰਦੇ ਕਬੱਡੀ ਟੂਰਨਾਮੈਂਟ 'ਚ ਜਾ ਜਾ ਕੇ ਖੇਡਦੇ ਵੇਖੇ ਸੀ। ਕਬੱਡੀ ਦੇ ਮੈਦਾਨਾਂ ਦੇ ਵਿੱਚ ਸਾਲ ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਸਾਲ ਦੋ ਹਜ਼ਾਰ ਚੌਵੀ ਤੱਕ ਪ੍ਰੀਤ ਨੇ ਆਪਣੀ ਖੇਡ ਦਾ ਪੂਰਾ ਲੋਹਾ ਮਨਵਾਇਆ। ਇੱਕ ਧਾਕੜ ਜਾਫੀ ਵਜੋਂ ਮੂਹਰੇ ਆਉਂਦੇ ਹੋਏ ਉਹਨਾਂ ਨੇ ਕਬੱਡੀ ਜਗਤ ਦੇ ਸਿਰੇ ਸਿਰੇ ਦੇ ਰੇਡਰਾਂ ਨੂੰ ਜੱਫੇ ਲਾਏ। ਆਪਣੀ ਵਧੀਆ ਖੇਡ ਕਰਕੇ ਪ੍ਰੀਤ ਕੈਨੇਡਾ, ਇੰਗਲੈਂਡ ਤੇ ਨਿਊਜ਼ੀਲੈਂਡ 'ਚ ਕਬੱਡੀ ਖੇਡ ਚੁੱਕਾ ਹੈ। ਐਦਾਂ ਹੀ ਹਾਲੇ ਹੋਰ ਵੀ ਕਈ ਵਿਦੇਸ਼ਾਂ ਦੇ ਵਿੱਚ ਉਹਨਾਂ ਨੇ ਆਪਣੀ ਖੇਡ ਦੇ ਜਲਵੇ ਵਿਖਾਉਣੇ ਨੇ। ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਇਹਨਾਂ ਨੂੰ ਮੋਟਰਸਾਈਕਲ, ਬੁਲਟ ਤੇ ਟਰੈਕਟਰਾਂ ਨਾਲ ਸਨਮਾਨਿਤ ਵੀ ਕੀਤਾ ਜਾ ਚੁੱਕਾ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ Gopi Frandipuria ਤੇ ਪ੍ਰੀਤ ਲੱਧੂ ਇਕੱਠੇ ਹੋਏ ਸੀ, ਪਰ ਹੁਣ ਇਹ ਪਿਛਲੇ ਕੁਝ ਦਿਨਾਂ ਤੋਂ ਵੱਖੋ ਵੱਖ ਹੋ ਗਏ ਨੇ। ਪ੍ਰੀਤ ਨੇ ਗੋਪੀ ਉੱਤੇ ਦੋਸ਼ ਲਾਇਆ ਕਿ ਜਦੋਂ ਮੈਂ ਜੱਫਾ ਲਾਉਂਦਾ ਸੀ ਤਾਂ ਗੋਪੀ ਮੈਨੂੰ ਕਹਿੰਦਾ ਸੀ ਕਿ ਕਮੈਂਟਰਾਂ ਨੂੰ ਕਹਿ ਕਿ ਉਹ ਮਾਈਕ 'ਚ ਬੋਲਣ ਕਿ ਗੋਪੀ ਦੇ ਚੇਲੇ ਨੇ ਜੱਫਾ ਲਾਇਆ। ਬਾਕੀ ਉਹਨਾਂ ਦਿਨਾਂ 'ਚ ਪ੍ਰੀਤ ਗੋਪੀ ਨੂੰ ਉਸਤਾਦ ਵੀ ਮੰਨਦਾ ਸੀ। ਉਸਨੇ ਕਈ ਇੰਟਰਵਿਊਆਂ ਦੇ ਵਿੱਚ ਕਿਹਾ ਵੀ ਹੈ ਕਿ ਗੋਪੀ ਮੇਰਾ ਉਸਤਾਦ ਹੈ, ਉਹਨਾਂ ਨੇ ਮੇਰੀ ਬਾਂਹ ਫੜੀ, ਉਹ ਮੇਰੇ ਲਈ ਰੱਬ ਬਰਾਬਰ ਨੇ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਦੂਜਾ ਦੋਸ਼ ਪ੍ਰੀਤ ਨੇ ਲਾਇਆ ਕਿ ਗੋਪੀ ਮੈਨੂੰ ਬਾਹਰਲੀਆਂ ਟੀਮਾਂ ਨਾਲੋਂ ਖੇਡਣੋਂ ਰੋਕਦਾ ਹੈ, ਜਿਸ ਕਰਕੇ ਉਹਨਾਂ ਨੇ ਬਹੁਤ ਸਾਰੇ ਵੱਡੇ ਮੈਚ ਗਵਾਏ ਤੇ ਘਾਟੇ ਖਾਧੇ। ਪ੍ਰੀਤ ਦਾ ਕਹਿਣਾ ਹੈ ਕਿ ਮੈਂ ਜਿੱਥੇ ਵੀ ਬੈਸਟ ਨਿਕਲਦਾ ਸੀ ਉਸ ਇਨਾਮ ਦਾ ਅੱਧ ਗੋਪੀ ਭਲਵਾਨ ਨੂੰ ਜ਼ਰੂਰ ਦਿੰਦਾ ਸੀ। ਹੁਣ ਗੱਲ ਕਰਦੇ ਹਾਂ ਉਸ ਕਾਰਨ ਦੀ ਜਿਸ ਤੋਂ ਪ੍ਰੀਤ ਨੇ ਗੋਪੀ ਨੂੰ ਛੱਡਿਆ। ਦਰਅਸਲ ਜਦੋਂ ਪ੍ਰੀਤ ਦਾ ਟਰੈਕਟਰ ਨਾਲ ਸਨਮਾਨ ਹੋਇਆ ਸੀ ਤਾਂ ਉਸ ਵਿੱਚ ਗੋਪੀ ਨੇ ਪੰਜ ਲੱਖ ਰੁਪਏ ਪਾਉਣ ਦਾ ਵਾਅਦਾ ਕੀਤਾ ਸੀ, ਜਿਸ ਵਿੱਚੋਂ ਗੋਪੀ ਨੇ ਸਿਰਫ ਦੋ ਲੱਖ ਰੁਪਏ ਹੀ ਦਿੱਤੇ। ਪ੍ਰੀਤ ਨੂੰ ਇਹ ਵੀ ਸ਼ੱਕ ਹੈ ਕਿ ਗੋਪੀ ਨੇ ਮੇਰੇ ਸਨਮਾਨ ਵਾਲੇ ਕੁਝ ਪੈਸੇ ਆਪ ਹੀ ਖਾ ਲਏ। ਜਿਨ੍ਹਾਂ ਬੰਦਿਆਂ ਤੋਂ ਗੋਪੀ ਨੇ ਉਹ ਪੈਸੇ ਲੈ ਕੇ ਪ੍ਰੀਤ ਦੇ ਟਰੈਕਟਰ 'ਚ ਪਾਏ ਸੀ, ਉਹਨਾਂ ਬੰਦਿਆਂ ਦਾ ਗੋਪੀ ਨੇ ਪ੍ਰੀਤ ਤੋਂ ਲੁਕੋ ਰੱਖਿਆ। ਪ੍ਰੀਤ ਨੂੰ ਨਹੀਂ ਦੱਸਿਆ ਕਿ ਉਹਨਾਂ ਬੰਦਿਆਂ ਨੇ ਤੇਰੇ ਸਨਮਾਨ ਦੇ ਵਿੱਚ ਪੈਸੇ ਪਾਏ ਨੇ, ਸਗੋਂ ਇਹ ਕਹਿ ਦਿੱਤਾ ਕਿ ਇਹ ਤਾਂ ਪ੍ਰਮੋਟਰਾਂ ਨੇ ਦਿੱਤੇ ਨੇ। ਫਿਰ ਜਦੋਂ ਸਮਾਂ ਬੀਤਣ ਨਾਲ ਪ੍ਰੀਤ ਨੂੰ ਪੈਸੇ ਦੇਣ ਵਾਲਿਆਂ ਦੇ ਨਾਂ ਬਾਰੇ ਪਤਾ ਲੱਗਾ ਕਿ ਫਲਾਣੇ ਬੰਦੇ ਨੇ ਗੋਪੀ ਨੂੰ ਪੈਸੇ ਦਿੱਤੇ ਸੀ, ਤਾਂ ਫਿਰ ਪ੍ਰੀਤ ਨੂੰ ਬਹੁਤ ਗੁੱਸਾ ਆਇਆ। ਇਸੇ ਕਰਕੇ ਪ੍ਰੀਤ ਨੇ ਗੋਪੀ ਨੂੰ ਛੱਡਿਆ। ਪ੍ਰੀਤ ਦਾ ਕਹਿਣਾ ਹੈ ਕਿ ਗੋਪੀ ਭਲਵਾਨ ਨੂੰ ਮੈਨੂੰ ਦੱਸਣਾ ਚਾਹੀਦਾ ਸੀ ਕਿ ਇਹਨਾਂ ਬੰਦਿਆਂ ਨੇ ਤੇਰੇ ਸਨਮਾਨ 'ਚ ਯੋਗਦਾਨ ਪਾਇਆ, ਘੱਟੋ ਘੱਟ ਮੈਂ ਉਹਨਾਂ ਬੰਦਿਆਂ ਦਾ ਧੰਨਵਾਦ ਤਾਂ ਕਰ ਦਿੰਦਾ। ਸੋ ਐਦਾਂ ਨਿੱਕੀਆਂ ਮੋਟੀਆਂ ਗੱਲਾਂ ਕਰਕੇ ਪ੍ਰੀਤ ਲੱਧੂ ਆਪਣੇ ਉਸਤਾਦ Gopi Frandipuria ਤੋਂ ਵੱਖ ਹੋ ਗਿਆ। ਹੁਣ ਜੇ ਗੱਲ ਕਰੀਏ ਪ੍ਰੀਤ ਲੱਧੂ ਦੀ ਡਾਈਟ ਬਾਰੇ ਤਾਂ ਇਹਨਾਂ ਦੀ ਡਾਈਟ ਉਹੀ ਘਰ ਦੀ ਦੇਸੀ ਖੁਰਾਕ, ਦੁੱਧ, ਘਿਓ, ਡਰਾਈ ਫਰੂਟ, ਫਰੂਟ ਤੇ ਜੂਸ ਵਗੈਰਾ ਨੇ। ਜੇ ਇਹਨਾਂ ਦੀ ਮਿਹਨਤ ਦੀ ਗੱਲ ਕਰੀਏ ਤਾਂ ਇਹ ਪਹਿਲਾਂ ਘਰਿਆਲੇ ਦੇਸੀ ਮਿਹਨਤ ਕਰਦੇ ਰਹੇ, ਜਿੱਦਾਂ ਸਪਾਟੇ, ਡੰਡ, ਰੱਸਾ, ਟਾਇਰ, ਸਪੀਟਾਂ ਤੇ ਦੌੜ ਲਗਾਉਂਦੇ ਰਹੇ। ਫਿਰ ਉਸ ਤੋਂ ਬਾਅਦ ਗੋਪੀ ਫਰੰਦੀਏ ਕੋਲ ਵੀ ਦੇਸੀ ਤਰੀਕੇ ਨਾਲ ਮਿਹਨਤ ਕੀਤੀ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਪਿੰਡ ਕੋਈ ਵੀ ਗਰਾਊਂਡ ਨਹੀਂ ਹੈਗਾ, ਇਸ ਕਰਕੇ ਇਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਵੇਟ ਰੱਖਿਆ ਹੋਇਆ ਹੈ, ਜਿੱਥੇ ਉਹ ਪ੍ਰੈਕਟਿਸ ਕਰਦੇ ਨੇ, ਕਹੀ ਚਲਾ ਲੈਂਦੇ ਨੇ, ਟਾਇਰ ਉੱਤੇ ਹਥੌੜਾ ਮਾਰ ਲੈਂਦੇ ਨੇ। ਸੋ ਇੱਦਾਂ ਘਰੇ ਵੀ ਉਹ ਦੇਸੀ ਤਰੀਕੇ ਨਾਲ ਮਿਹਨਤ ਕਰਦੇ ਰਹਿੰਦੇ ਨੇ। ਇਸ ਤੋਂ ਇਲਾਵਾ ਪ੍ਰੀਤ ਲੱਧੂ ਜਿੰਮ ਦੇ ਵਿੱਚ ਵੀ ਵਰਕਆਊਟ ਕਰਦਾ ਹੈ, ਪਰ ਇਹ ਜਿੰਮ ਵਿੱਚ ਪੂਰੀ ਬਾਡੀ ਨੂੰ ਟ੍ਰੇਨ ਕਰਦੇ ਨੇ, ਨਾ ਕਿ ਕਿਸੇ ਇੱਕ ਮਸਲ ਨੂੰ। ਪ੍ਰੀਤ ਲੱਧੂ ਆਪਣੇ ਚਾਰ ਪੰਜ ਸਾਲਾਂ ਦੇ ਕਬੱਡੀ ਸਫ਼ਰ ਦੌਰਾਨ ਕਈ ਇਨਾਮ ਜਿੱਤ ਚੁੱਕਾ ਹੈ।
ਉਹ ਕਈ ਟਰੋਫੀਆਂ, ਛੱਲੇ ਮੁੰਦੀਆਂ ਤੇ ਨਕਦ ਇਨਾਮ ਕਬੱਡੀ 'ਚੋਂ ਜਿੱਤ ਚੁੱਕਿਆ ਹੈ। ਇਹ ਤਾਂ ਹਲੇ ਸ਼ੁਰੂਆਤ ਹੈ, ਆਉਣ ਵਾਲੇ ਟਾਈਮ 'ਚ ਕਈ ਵੱਡੇ ਵੱਡੇ ਇਨਾਮ ਜਿੱਤਦੇ ਇਸ ਖਿਡਾਰੀ ਨੂੰ ਦੇਖਿਆ ਜਾਵੇਗਾ। ਹੁਣ ਜੇ ਪ੍ਰੀਤ ਦੇ ਪਸੰਦੀਦਾ ਕਬੱਡੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਪਾਲਾ ਜਲਾਲਪੁਰੀਆ, ਖੁਸ਼ੀ ਦੁੱਗਾ, ਸੁਖਮਨ ਚੋਲਾ ਤੇ ਮੱਖਣ ਮੱਖੀ ਇਹਨਾਂ ਦੇ ਬੈਸਟ ਕਬੱਡੀ ਖਿਡਾਰੀ ਨੇ। ਪ੍ਰੀਤ ਦੀ ਹਾਈਟ ਦੀ ਗੱਲ ਕਰੀਏ ਤਾਂ ਇਹਨਾਂ ਦੀ ਹਾਈਟ ਛੇ ਫੁੱਟ ਦੋ ਇੰਚ ਦੇ ਕਰੀਬ ਹੈ। ਸਾਲ ਦੋ ਹਜ਼ਾਰ ਚੌਵੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਛੱਬੀ ਸਾਲ ਹੋ ਚੁੱਕੀ ਹੈ। ਇਹਨਾਂ ਦੇ ਸਰੀਰ ਦਾ ਭਾਰ ਬਾਨਵੇਂ ਤੋਂ ਪਚਾਨਵੇਂ ਕਿਲੋ ਦੇ ਵਿੱਚ ਵਿੱਚ ਹੈ। ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਇਹ ਆਪਣੇ ਸਰੀਰ ਦਾ ਵਜ਼ਨ ਵਧਾਉਣ ਦੀ ਕੋਸ਼ਿਸ਼ ਕਰਨ। ਹੁਣ ਜੇ ਗੱਲ ਕਰੀਏ ਪ੍ਰੀਤ ਲੱਧੂ ਦੇ ਸ਼ੌਂਕ ਦੀ, ਤਾਂ ਕਬੱਡੀ ਤੋਂ ਬਿਨਾਂ ਇਹ ਬਚਪਨ ਦੇ ਵਿੱਚ ਲੜਾਕੂ ਕੁੱਕੜਾਂ ਦਾ ਸ਼ੌਂਕ ਰੱਖਦੇ ਸੀ, ਪਰ ਹੁਣ ਕਬੱਡੀ 'ਚ ਬਿਜੀ ਹੋਣ ਕਰਕੇ ਉਹਨਾਂ ਨੇ ਕੁੱਕੜ ਵੀ ਰੱਖਣੇ ਛੱਡ ਦਿੱਤੇ। ਹਾਂ, ਉਹਨਾਂ ਨੇ ਆਪਣੇ ਘਰੇ ਤਿੰਨ ਚਾਰ ਮੱਝਾਂ ਜ਼ਰੂਰ ਰੱਖੀਆਂ ਹੋਈਆਂ ਨੇ, ਜੋ ਕਿ ਉਹਨਾਂ ਦੇ ਫਾਦਰ ਸਾਹਿਬ ਨੇ ਰੱਖੀਆਂ ਹੋਈਆਂ ਸੀ ਤੇ ਅੱਗੋਂ ਪ੍ਰੀਤ ਨੇ ਵੀ ਉਹ ਵੇਚੀਆਂ ਨਹੀਂ। ਅੱਜ ਕੱਲ੍ਹ ਪ੍ਰੀਤ ਕਬੱਡੀ ਮੈਚਾਂ ਦੇ ਵਿੱਚ ਇੰਨਾ ਰੁੱਝਿਆ ਹੋਇਆ ਹੈ ਕਿ ਉਹਨਾਂ ਨੂੰ ਮਿਹਨਤ ਕਰਨ ਦਾ ਵੀ ਸਮਾਂ ਨਹੀਂ ਮਿਲਦਾ। ਰਾਤ ਨੂੰ ਬਾਰਾਂ ਇੱਕ ਵਜੇ ਮੈਚ ਖੇਡ ਕੇ ਘਰੇ ਵਾਪਸ ਆਉਂਦੇ ਨੇ ਤੇ ਸਵੇਰੇ ਨੌ ਦਸ ਵਜੇ ਫੇਰ ਨਿਕਲ ਜਾਂਦੇ ਨੇ। ਸੋ ਇਹ ਸੀ ਕਬੱਡੀ ਖਿਡਾਰੀ ਪ੍ਰੀਤ ਲੱਧੂ ਦੀ ਬਾਇਓਗ੍ਰਾਫੀ। ਤੁਹਾਨੂੰ ਪ੍ਰੀਤ ਲੱਧੂ ਦੀ ਖੇਡ ਕਿਵੇਂ ਲੱਗਦੀ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ। ਇਹੋ ਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ YouTube channel ਅੱਤ ਕਬੱਡੀ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਹੁਣ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਰੱਬ ਰਾਖਾ।